ਡੀਅਰ ਸਟੂਡੈਂਟ, ਸਵਾਗਤ ਹੈ ਤੁਹਾਡਾ ਰਿਵੀਜ਼ਨ ਕਲਾਸ ਦੇ ਵਿੱਚ। ਇਸ ਵੀਡੀਓ ਦੇ ਵਿੱਚ ਅਸੀਂ ਸ਼ੁਰੂ ਕਰ ਰਹੇ ਹਾਂ ਪਹਿਲਾ ਚੈਪਟਰ ਰਾਜਨੀਤੀ ਸ਼ਾਸਤਰ ਕਲਾਸ ਗਿਆਰ੍ਹਵੀਂ ਦੇ ਪ੍ਰਸ਼ਨ ਉੱਤਰ, ਜਿਹੜੇ ਕਿ ਬੇਸਡ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪੁਸਤਕ ਤੇ। ਤੇ ਚਲੋ ਸ਼ੁਰੂ ਕਰਦੇ। ਸ਼ੁਰੂਆਤ ਹੈ ਪਹਿਲੇ ਚੈਪਟਰ ਤੋਂ। ਆਪਣਾ ਪਹਿਲਾ ਚੈਪਟਰ ਹੈ ਰਾਜਨੀਤੀ ਸ਼ਾਸਤਰ ਦਾ ਅਰਥ ਅਤੇ ਖੇਤਰ ਅਤੇ ਮਹੱਤਤਾ। ਅਰਥ, ਖੇਤਰ, ਮਹੱਤਤਾ, ਇਹ ਤਿੰਨ ਚੀਜ਼ਾਂ ਤੇ ਜ਼ੋਰ ਹੋਏਗਾ। ਪਹਿਲਾ ਪ੍ਰਸ਼ਨ ਹੈ, ਪ੍ਰਸ਼ਨਾਂ ਦੇ ਉੱਤਰ ਇੱਕ ਦੋ ਸ਼ਬਦ ਵਿੱਚ ਦਿਓ। ਛੋਟੇ ਪ੍ਰਸ਼ਨ। ਅਰਸਤੂ ਦਾ ਅਧਿਆਪਕ ਕੌਣ ਸੀ? ਤੇ ਅਰਸਤੂ ਦਾ ਅਧਿਆਪਕ ਪਲੈਟੋ ਸੀ। ਨਗਰ ਰਾਜ ਸਿਧਾਂਤ ਕਿਹੜੇ ਪ੍ਰਾਚੀਨ ਦੇਸ਼ ਤੋਂ ਲਿਆ ਗਿਆ ਹੈ? ਤੇ ਇਹ ਯੂਨਾਨ ਦੇਸ਼ ਤੋਂ ਲਿਆ ਗਿਆ ਹੈ। ਅਗਲਾ ਪ੍ਰਸ਼ਨ ਹੈ, ਗ੍ਰੈਮ ਵੈਲਸ ਦੀ ਕਿਹੜੀ ਰਚਨਾ ਵਿੱਚ ਮਨੁੱਖੀ ਵਿਵਹਾਰ ਦਾ ਅਧਿਐਨ ਹੈ? ਇਹ ਰਾਜਨੀਤੀ ਵਿੱਚ ਮਨੁੱਖੀ ਸੁਭਾਅ ਉਹਨਾਂ ਦੀ ਰਚਨਾ ਹੈ, ਉਸ ਦੇ ਵਿੱਚ ਹੈ ਇਸ ਦਾ ਵਰਣਨ। ਅਗਲਾ ਪ੍ਰਸ਼ਨ ਹੈ, ਰਾਜਨੀਤੀ ਸ਼ਾਸਤਰ ਦੇ ਅਧਿਐਨ ਲਈ ਕਿੰਨੀਆਂ ਪ੍ਰਮੁੱਖ ਵਿਧੀਆਂ ਵਰਤਦੇ ਹਨ? ਤੇ ਇਹ ਵਿਧੀਆਂ ਦੇ ਨਾਂ ਹੈ ਪ੍ਰਯੋਗਾਤਮਕ, ਇਤਿਹਾਸਕ, ਤੁਲਨਾਤਮਕ, ਨਿਰੀਖਣ ਤੇ ਦਾਰਸ਼ਨਿਕ। ਅਗਲਾ ਪ੍ਰਸ਼ਨ ਹੈ, ਸੁਤੰਤਰਤਾ, ਸਮਾਨਤਾ, ਪੂੰਜੀਵਾਦ ਆਦਿ ਵਿਚਾਰ ਕਿਹੜੇ ਯੁੱਗ ਦੇ ਮੰਨੇ ਜਾਂਦੇ ਹਨ? ਤੇ ਇਹ ਆਧੁਨਿਕ ਯੁੱਗ ਦੇ ਮੰਨੇ ਜਾਂਦੇ ਹਨ। ਖਾਲੀ ਥਾਵਾਂ ਭਰ ਕੇ ਵਾਕ ਪੂਰਾ ਕਰੋ। ਸਿਕੰਦਰ ਦਾ ਅਧਿਆਪਕ ਡੈਸ਼ ਸਿਕੰਦਰ ਦਾ ਅਧਿਆਪਕ ਸੀ, ਯਾਨੀ ਕਿ ਅਰਸਤੂ। ਸਰਕਾਰ ਦੀ ਪ੍ਰਕਿਰਿਆ ਦੇ ਰਚਨਾਹਾਰ ਯਾਨੀ ਕਿ ਲੇਖਕ ਕੌਣ ਹਨ? ਤੇ ਸਰਕਾਰ ਦੀ ਪ੍ਰਕਿਰਿਆ ਨਾਂ ਦੀ ਪੁਸਤਕ, ਉਸ ਦੇ ਰਚਨਾਹਾਰ ਹੈਗੇ ਆਰਥਰ ਬੈਂਟਲੇ। ਅਗਲਾ ਪ੍ਰਸ਼ਨ ਹੈ, W T O ਵਿੱਚ T ਕੀ ਹੈ? T ਹੈ ਟ੍ਰੇਡ, ਵਰਲਡ ਟ੍ਰੇਡ ਆਰਗੇਨਾਈਜੇਸ਼ਨ। ਸਿਹਤ ਸੰਗਠਨ ਦੇ ਰੋਮਨ ਅੱਖਰਾਂ ਵਿੱਚ ਛੋਟਾ ਨਾਮ ਲਿਖੋ। ਸਿਹਤ, ਵਿਸ਼ਵ ਸਿਹਤ ਸੰਗਠਨ ਹੋਏਗਾ ਇੱਥੇ, ਤੇ ਉਸ ਨੂੰ ਕਿਹਾ ਜਾਂਦਾ ਹੈ W T O, World Trade, ਨਹੀਂ ਨਹੀਂ, W H O, World Health Organization. W T O World Trade Organization ਹੈ। ਇਹਨਾਂ ਪ੍ਰਸ਼ਨਾਂ ਦੇ ਉੱਤਰ ਸੱਠ ਤੋਂ ਪਚੱਤਰ ਸ਼ਬਦਾਂ ਵਿੱਚ ਦਿਓ। ਤੇ ਪ੍ਰਸ਼ਨ ਪਹਿਲਾਂ ਕਰਦੇ ਹਾਂ, ਰਾਜਨੀਤੀ ਵਿਗਿਆਨ ਦੀ ਇੱਕ ਪਰੰਪਰਾਗਤ ਅਤੇ ਇੱਕ ਆਧੁਨਿਕ ਪਰਿਭਾਸ਼ਾ ਦਿਓ। ਤੇ ਇਹਦੇ ਚ ਕਲੀਅਰ ਕੱਟ ਪੁੱਛਿਆ ਹੈ ਕਿ ਇੱਕ ਪਰੰਪਰਾਗਤ ਤੇ ਇੱਕ ਆਧੁਨਿਕ ਪਰਿਭਾਸ਼ਾ ਦੇਣਾ ਹੈ। ਪਰੰਪਰਾਗਤ ਜਿਹੜਾ ਹੈ ਉਹ ਬੜਾ ਸੌਖਾ ਹੈ। ਗਾਰਨਰ ਦੇ ਅਨੁਸਾਰ ਰਾਜਨੀਤੀ ਵਿਗਿਆਨ ਦਾ ਆਰੰਭ ਤੇ ਅੰਤ ਰਾਜ ਨਾਲ ਹੁੰਦਾ ਹੈ। ਇਹ ਗਾਰਨਰ ਦੀ ਪਰਿਭਾਸ਼ਾ ਹੈ, ਇੱਥੇ ਇੱਥੋਂ ਤੁਸੀਂ ਇਹਨੂੰ ਕੋਟ 'ਚ ਰੱਖਣਾ ਹੈ। ਰੋਬਰਟ ਡਾਹਲ ਅਨੁਸਾਰ ਰਾਜਨੀਤੀ ਵਿਗਿਆਨ ਦਾ ਵਿਸ਼ਲੇਸ਼ਣ ਅਤੇ ਸ਼ਕਤੀ ਅਤੇ ਸੱਤਾ ਦਾ ਨਾਲ ਸੰਬੰਧਿਤ ਹੈ, ਤੇ ਇਹ ਰੋਬਰਟ ਡਾਹਲ ਦਾ ਪਰਿਭਾਸ਼ਾ ਹੈ। ਤੇ ਦੋ ਪਰਿਭਾਸ਼ਾਵਾਂ ਹੋ ਗਈਆਂ। ਇਸ ਤਰ੍ਹਾਂ ਤੁਸੀਂ ਆਨਸਰ ਦਿਓਗੇ ਤੇ ਜੇ ਚਾਰ ਨੰਬਰ ਦਾ ਪ੍ਰਸ਼ਨ ਹੈ ਤਾਂ ਚਾਰਾਂ ਵਿੱਚੋਂ ਚਾਰ ਤੁਹਾਨੂੰ ਮਿਲ ਜਾਏਗਾ।
ਰੋਬਰਟ ਡਾਹਲ ਅਨੁਸਾਰ ਰਾਜਨੀਤੀ ਵਿਗਿਆਨ ਦਾ ਵਿਸ਼ਲੇਸ਼ਣ ਸ਼ਕਤੀ ਅਤੇ ਸੱਤਾ ਨਾਲ ਸੰਬੰਧਿਤ ਹੈ, ਦਾ ਅਧਿਐਨ ਹੈ, ਇਹ ਵੀ ਕਹਿ ਸਕਦੇ ਹਾਂ। ਉਸ ਤੋਂ ਬਾਅਦ ਲਿਖੋ, ਅਗਲਾ ਪ੍ਰਸ਼ਨ ਹੈ, ਗੈਰ ਰਾਜਨੀਤਿਕ ਤੱਥਾਂ ਤੋਂ ਕੀ ਭਾਵ ਹੈ? ਤੇ ਗੈਰ ਰਾਜਨੀਤਿਕ ਤੱਥਾਂ ਤੋਂ ਭਾਵ ਹੈ ਕਿ ਰਾਜਨੀਤਿਕ ਵਿਗਿਆਨ ਵਿੱਚ ਵਿਧਾਨ ਪਾਲਿਕਾ, ਕਾਰਜਪਾਲਿਕਾ, ਵਿਧਾਨ ਪਾਲਿਕਾ, ਨਿਆਂਪਾਲਿਕਾ, ਰਾਸ਼ਟਰਪਤੀ, ਪ੍ਰਧਾਨ ਮੰਤਰੀ ਵਰਗੇ ਜਿਹੜੀ ਸੰਸਥਾਵਾਂ ਹਨ, ਠੀਕ ਹੈ, ਇਹ ਰਾਜ ਦੇ ਰਾਜ ਦੇ ਸੰਸਥਾਵਾਂ ਦੇ ਨਾਲ ਗਰੀਬੀ, ਜਾਤ, ਧਰਮ, ਨਸਲ, ਭਾਸ਼ਾ, ਅਨਪੜ੍ਹਤਾ ਤੱਥਾਂ ਦਾ ਅਧਿਐਨ ਵੀ ਕੀਤਾ ਜਾਂਦਾ ਹੈ। ਇਹ ਤੱਤ ਭਾਵੇਂ ਸਿੱਧੇ ਰੂਪ ਵਿੱਚ ਰਾਜਨੀਤਿਕ ਨਾਲ ਜੁੜੇ ਨਹੀਂ ਹੁੰਦੇ ਹਨ, ਪਰੰਤੂ ਰਾਜਨੀਤਿਕ ਸੰਸਥਾਵਾਂ ਫੈਸਲੇ ਲੈਣ ਅਤੇ ਮਨੁੱਖੀ ਵਿਵਹਾਰ ਉੱਪਰ ਆਪਣਾ ਅਸਰ ਪਾਉਂਦੇ ਹਨ। ਉਦਾਹਰਨ ਵਜੋਂ ਜਾਤ, ਧਰਮ ਆਦਿ ਦੇ ਭਾਰਤ ਦੇ ਰਾਜਨੀਤੀ ਮੁਹਾਂਦਰਾ ਹੀ ਬਦਲ ਦਿੱਤਾ ਹੈ। ਹੁਣ ਪ੍ਰਸ਼ਨ ਦੇਖੋ ਬੱਚੇ ਹੈ ਕਿ ਗੈਰ ਰਾਜਨੀਤਿਕ ਤੱਤਾਂ ਤੋਂ ਕੀ ਭਾਵ ਹੈ? ਤੇ ਤੁਸੀਂ ਜਿਵੇਂ ਕਿ ਮੈਂ ਤੁਹਾਨੂੰ ਇਹਦੇ ਵਿੱਚ ਪੜ੍ਹ ਕੇ ਸੁਣਾਇਆ ਇਸ ਪ੍ਰਸ਼ਨ 'ਚੋਂ, ਤੇ ਇਸ ਨੂੰ ਮੈਂ ਥੋੜ੍ਹਾ ਸਾ ਹੋਰ ਡਿਸਕ੍ਰਾਈਬ ਕਰ ਦਿੰਦਾ ਵਾਂ ਤੁਹਾਡੇ ਆਸਾਨੀ ਲਈ। ਪਹਿਲਾਂ ਤੁਸੀਂ ਰੱਖ ਲਿਖਣਾ ਕਿ ਦੋ ਤੱਤ ਹੈਗੇ, ਰਾਜਨੀਤਿਕ ਤੱਤ ਤੇ ਗੈਰ ਰਾਜਨੀਤਿਕ ਤੱਤ। ਤੇ ਰਾਜਨੀਤਿਕ ਤੱਤ 'ਚ ਆਪਾਂ ਲੈ ਲਵਾਂਗੇ ਸਾਰੀ ਜਿਹੜੀ ਆ ਹਾਂ ਆਪਣੀ ਰਸਮੀ ਸੰਸਥਾਵਾਂ ਦੇ ਨਾਂ ਲਿਖ ਲੈ ਲਾਂਗੇ, ਤੇ ਉਸ ਤੋਂ ਬਾਅਦ ਗੈਰ ਰਸਮੀ ਸੰਸਥਾਵਾਂ 'ਚ ਬਾਕੀ ਚੀਜ਼ ਜਿਹੜੇ ਕਿ ਉਸ 'ਤੇ ਅਸਰ ਪਾਉਂਦੀ ਹੈ ਤੇ ਉਹ ਗੈਰ ਰਾਜਨੀਤਿਕ ਆ ਜਾਣਗੇ। ਜਿਸ ਤਰ੍ਹਾਂ, ਠੀਕ ਹੈ, ਗੈਰ ਰਾਜਨੀਤਿਕ ਤੱਤਾਂ ਰਾਜਨੀਤਿਕ ਵਿਗਿਆਨ ਵਿੱਚ ਵਿਧਾਨ ਪਾਲਿਕਾ, ਕਾਰਜਪਾਲਿਕਾ, ਨਿਆਂਪਾਲਿਕਾ, ਰਾਸ਼ਟਰਪਤੀ, ਪ੍ਰਧਾਨ ਮੰਤਰੀ ਆਦਿ ਵਰਗੀ ਰਾਜ ਸੰਸਥਾਵਾਂ ਦੇ ਨਾਲ ਨਾਲ ਗਰੀਬੀ, ਜਾਤ, ਧਰਮ, ਨਸਲ, ਭਾਸ਼ਾ, ਇਹ ਸਾਰਾ ਕੁਝ ਸ਼ਾਮਿਲ ਹੈ ਜੋ ਕਿ ਸਾਡੇ ਰਾਜਨੀਤਿਕ ਸੰਸਥਾਵਾਂ ਤੇ ਅਸਰ ਪਾਉਂਦੇ ਹਨ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਵਿਸ਼ਿਸ਼ਟ ਵਰਗ ਕੌਣ ਹੁੰਦੇ ਹਨ? ਵਿਸ਼ਿਸ਼ਟ ਦਾ ਮਤਲਬ ਹੁੰਦਾ ਸਪੈਸ਼ਲ, ਵਰਗ ਦਾ ਮਤਲਬ ਹੁੰਦਾ ਕਲਾਸ। ਤੇ ਪਲੈਟੋ ਪਲੈਟੋ ਅਤੇ ਮੋਸਕਾ ਵਰਗੇ ਵਿਚਾਰਕ ਨੇ ਵਿਚਾਰ ਪੇਸ਼ ਕੀਤਾ ਹੈ ਕਿ ਸਮਾਜ ਵਿੱਚ ਦੋ ਵਰਗ ਹੁੰਦੇ ਹਨ, ਸ਼ਾਸਕ ਅਤੇ ਸ਼ਾਸਿਤ ਵਰਗ। ਹਰ ਸਮਾਜ ਵਿੱਚ ਸ਼ਾਸਨ ਕਰਨ ਵਾਲਾ ਵਰਗ ਹਰ ਹਾਲਤ ਵਿੱਚ ਸੱਤਾ ਦੇ ਰੂਪ ਵਿੱਚ ਅੱਗੇ ਹੁੰਦਾ ਹੈ, ਯਾਨੀ ਕਿ ਸੱਤਾ ਵਿੱਚ ਸ਼ਾਮਿਲ ਹੁੰਦਾ ਹੈ, ਤੇ ਸ਼ਾਸਿਤ ਹਾਰ ਦੇ ਰੂਪ ਵਿੱਚ ਆਗਿਆ ਪਾਲਣ ਕਰਕੇ ਕੁਝ ਲੋਕ ਮੋਹਰਲੀ ਕਤਾਰ ਵਿੱਚ ਆਉਂਦੇ ਹਨ ਅਤੇ ਬਾਕੀ ਉਸ ਦੀ ਨਕਲ ਕਰਦੇ ਹਨ। ਇਸੇ ਤਰ੍ਹਾਂ ਹਰ ਖੇਤਰ ਵਿੱਚ ਵਿਸ਼ਿਸ਼ਟ ਵਰਗ ਦੀ ਅਗਵਾਈ ਹੁੰਦੀ ਹੈ, ਭਾਵੇਂ ਉਹ ਆਰਥਿਕ ਖੇਤਰ ਹੋਵੇ, ਫਿਲਮ, ਸੰਗੀਤ ਜਾਂ ਬੁੱਧੀਜੀਵੀ ਵਰਗ ਵਾਲਾ ਹੋਵੇ। ਹਰ ਖੇਤਰ ਦੇ ਵਿੱਚ ਦੋ ਵਰਗ ਹੁੰਦੇ ਹਨ ਤੇ ਉਹ ਪ੍ਰਭਾਵ ਪਾਉਂਦੇ ਹਨ। ਰਾਜਨੀਤਿਕ ਪਾਰਟੀਆਂ ਰਾਜ ਘਰਾਣੇ ਨਾਲ ਸੰਬੰਧਿਤ ਲੋਕਤੰਤਰੀ ਰੂਪ ਵਿੱਚ ਆਉਂਦੇ ਹਨ, ਪਰੰਤੂ ਕਬਜ਼ਾ ਕੁਝ ਹੀ ਲੋਕਾਂ ਦਾ ਹੁੰਦਾ ਹੈ। ਸ਼ਾਸਨ ਤੇ ਆਪਣਾ ਪ੍ਰਭਾਵ ਉਹੀ ਲੋਕ ਪਾਉਂਦੇ ਹਨ ਤੇ ਉਹ ਵਿਸ਼ਿਸ਼ਟ ਵਰਗ ਹੁੰਦੇ ਹਨ। ਇਹ ਹੈ ਪਰੈਟੋ ਅਤੇ ਮੋਸਕਾ ਦੇ ਅਨੁਸਾਰ, ਯਾਦ ਰੱਖਣਾ। ਅਗਲਾ ਪ੍ਰਸ਼ਨ ਹੈ, ਰਾਜਨੀਤਿਕ ਵਿਦਿਆਰਥੀ ਜੀਵਨ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ? ਤੇ ਡੀਅਰ ਸਟੂਡੈਂਟ, ਰਾਜਨੀਤੀ ਸ਼ਾਸਤਰ ਦਾ ਜਿਹੜਾ ਅਧਿਐਨ ਹੈ, ਇਹ ਵੀ ਵਿਦਿਆਰਥੀ ਲਈ ਬਹੁਤ ਇੰਪੋਰਟੈਂਟ ਹੈ। ਅਲੱਗ-ਅਲੱਗ ਫੀਲਡ ਦੇ ਵਿੱਚ ਇਸ ਦਾ ਇਸ ਹੈਲਪ ਮਿਲਦਾ ਹੈ। ਨਾਲ ਹੀ ਇਹ ਜਿਹੜਾ ਵਿਸ਼ਾ ਹੈ, ਇਹ ਸਾਨੂੰ ਆਪਣੇ ਸਿਸਟਮ ਬਾਰੇ ਵੀ ਜਾਣਕਾਰੀ ਦਿੰਦਾ ਹੈ। ਤੇ ਵਿਦਿਆਰਥੀ ਜੀਵਨ ਦੇ ਵਿੱਚ ਕਿਵੇਂ ਪ੍ਰਭਾਵ ਪਾਉਂਦੀ ਹੈ, ਉਹ ਫੇਅਰ ਪੋਲਿਟਿਕਸ ਨਾਲ ਵੀ ਹੈ ਤੇ ਡਾਇਰੈਕਟ ਇਨਵੋਲਵਮੈਂਟ ਨਾਲ ਵੀ ਹੈ। ਤੇ ਚਲੋ ਇਸ ਦੇ ਉੱਤਰ ਵਿੱਚ ਕਰਦੇ ਹਾਂ। ਰਾਜਨੀਤੀ ਵਿਦਿਆਰਥੀਆਂ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰਦੀ ਹੈ, ਕਿਉਂਕਿ ਵਿਦਿਆਰਥੀ ਦੇਸ਼ ਦੇ ਨਾਗਰਿਕ ਹੋਣ ਦੇ ਨਾਤੇ ਉਹਨਾਂ ਨਾਲ ਉਹਨਾਂ ਲਈ ਇਹ ਜ਼ਰੂਰੀ ਹੈ ਕਿ ਉਹਨਾਂ ਨੂੰ ਦੇਸ਼ ਦੀ ਰਾਜਨੀਤੀ ਪ੍ਰਣਾਲੀ ਬਾਰੇ ਜਾਣਕਾਰੀ ਹੋਵੇ। ਕੋਈ ਵੀ ਸਰਕਾਰੀ ਨੌਕਰੀ ਲਈ ਪੇਪਰ ਹੁੰਦਾ ਹੈ ਤਾਂ ਕੁਝ ਹਿੱਸਾ ਰਾਜਨੀਤੀ ਵਿਗਿਆਨ ਨਾਲ ਸੰਬੰਧਿਤ ਹੁੰਦਾ ਹੈ। ਦੂਸਰਾ, ਅੱਜ ਦੇ ਵਿਦਿਆਰਥੀ ਅਤੇ ਨੌਜਵਾਨ ਕੱਲ੍ਹ ਦੇ ਨੇਤਾ ਬਣਦੇ ਹਨ, ਸਰਕਾਰੀ ਅਫਸਰ ਦੇ ਤੌਰ ਤੇ ਦੇਸ਼ ਦੀ ਸੇਵਾ ਕਰਦੇ ਹਨ ਜਾਂ ਫਿਰ ਵਧੀਆ ਨਾਗਰਿਕ ਦੀ ਭੂਮਿਕਾ ਨਿਭਾਉਂਦੇ ਹਨ। ਤੇ ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਰਾਜਨੀਤੀ ਦੀ ਨੌਲੇਜ ਉਹਨਾਂ ਨੂੰ ਇਹਨਾਂ ਸਾਰੇ ਚੀਜ਼ਾਂ ਵਿੱਚ ਮਦਦ ਕਰਦੀ ਹੈ। ਇਸ ਪ੍ਰਕਾਰ ਉਹ ਇੱਕ ਵਧੀਆ ਨਾਗਰਿਕ ਬਣਦੇ ਆ, ਵਧੀਆ ਨੇਤਾ ਬਣਦੇ, ਵਧੀਆ ਆਫਿਸਰ ਬਣਦੇ, ਵਧੀਆ ਸਿਟੀਜ਼ਨ ਬਣਦੇ ਹੈ। ਤੇ ਇਹ ਸਭ ਪੋਸੀਬਲ ਹੈ ਸਿਰਫ ਨਾਗਰਿਕ ਰਾਜਨੀਤੀ ਦੀ ਨੌਲੇਜ ਰਾਹੀਂ। ਤੇ ਚਲੋ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਅਗਲੇ ਵੀਡੀਓ 'ਚ। Till then take care, bye bye, thank you.